ਤੇ ਸਾਡੇ ਪਿੰਡ ਦੇ ਜਸਵਿੰਦਰ ਲਾਲ ਸਾਡੇ ਸਰਪੰਚ ਸਾਹਿਬ, ਸਾਡੇ ਪਿੰਡ ਦੇ ਵਿੱਚ ਮਤਲਬ ਸਾਰਿਆਂ ਦੀ ਉਹਨੇ ਇੰਨੀ ਮਦਦ ਕੀਤੀ ਹੈ ਵੀ ਕਹਿਣ ਦੀ ਗੱਲ ਨਹੀਂ ਹੈਗੀ। ਤੇ ਜਿਨ੍ਹਾਂ ਦੇ ਮਕਾਨਾਂ ਦੀਆਂ ਛੱਤਾਂ ਚੋਂਦੀਆਂ, ਉਹਨਾਂ ਨੂੰ ਤਰਪਾਲ ਵੀ ਦਿੱਤੇ ਆ, ਘਰ ਵਿੱਚ ਰਾਸ਼ਨ ਵੀ ਕਿਸੇ ਨੂੰ ਲੋੜ ਆ ਉਹ ਵੀ ਦਿੰਦੇ ਆ। ਪਰ ਮੈਂ ਅਪੀਲ ਕਰਨਾ ਚਾਹੁੰਦਾ ਵੀ ਜਿੱਦਾਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਸਾਡੀ ਸਹਾਇਤਾ ਕਰਦੇ ਆ, ਆਪਣੇ ਬਾਕੀ ਪਿੰਡਾਂ ਨੂੰ ਵੀ ਅਪੀਲ ਇਹ ਹੈਗੀ ਆ ਵੀ ਬਾਕੀ ਪਿੰਡਾਂ ਦੇ ਸਰਪੰਚ ਆਪਣੇ ਪਿੰਡ ਲਈ ਮਤਲਬ ਇੱਦਾਂ ਮਤਲਬ ਉਹਨਾਂ ਦੀ ਦੇਖਭਾਲ ਕਰਨ ਤੇ ਗਰੀਬ ਆਦਮੀਆਂ ਦਾ ਸੋਚਿਆ ਕਰਨ।
ਕੀ ਨਾਂ ਤੁਹਾਡੇ?
ਮੇਰਾ ਨਾਮ ਜਸਵਿੰਦਰ ਲਾਲ।
ਤੁਸੀਂ ਪਿੰਡ ਦੇ ਸਰਪੰਚ?
ਮੈਂ ਪਿੰਡ ਦਾ ਮੇਰਾ ਪਿੰਡ ਸਾਂਧਰਾ।
ਕਿਹੜਾ ਪਿੰਡ? ਹੁਣ ਸਾਨੂੰ ਪਤਾ ਲੱਗਿਆ ਕਿ ਜਿੱਦਾਂ ਹੁਣ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਲੋਕਾਂ ਦੇ ਘਰਾਂ 'ਚ ਵੀ ਕਾਫੀ ਦਿੱਕਤ ਆ ਰਹੀ, ਚੋਂਦੇ ਆ ਜਾਂ ਡਿੱਗ ਗਏ ਕੀ ਬੰਦੇ।
ਹਾਂਜੀ, ਹਾਂਜੀ।
ਉਹਨਾਂ ਵਾਸਤੇ ਆਪਣੇ ਵੱਲੋਂ ਕੀ ਉਪਰਾਲਾ ਕੀਤਾ ਪੰਜਾਬ ਵੱਲੋਂ?
ਮੈਂ ਇੱਦਾਂ ਜੀ, ਮੈਨੂੰ ਪਤਾ ਲੱਗਿਆ ਸੀ ਕੱਲ੍ਹ ਤੇ ਸਾਡੇ ਪਿੰਡ ਦੇ ਵਿੱਚ ਕਈ ਘਰ ਇੱਦਾਂ ਦੇ ਹੈਗੇ ਜਿਹੜੇ ਕਿ ਚੋ ਰਹੇ ਆ ਤੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਤਾਂ ਮੈਂ ਨਹੀਂ ਕਹਿ ਰਿਹਾ ਵਗ ਰਿਹਾ, ਲੇਕਿਨ ਉੱਦਾਂ ਛੱਤਾਂ ਚੋ ਰਹੀਆਂ। ਉਹ ਮੈਂ ਕੱਲ੍ਹ ਜਾ ਕੇ ਵਿਜ਼ਿਟ ਕੀਤਾ ਪਿੰਡ ਦਾ ਸਾਰੇ ਦਾ। ਜਿਹੜੇ ਘਰਾਂ ਦਾ ਮੈਨੂੰ ਲੱਗਿਆ ਕਿ ਚੋ ਰਿਹਾ, ਮੈਂ ਉਹਨਾਂ ਵਾਸਤੇ ਪੋਲੀਥੀਨ ਦਾ ਉਪਰਾਲਾ ਕੀਤਾ ਕਿ ਮੈਂ ਤੁਹਾਨੂੰ ਲਿਫਾਫੇ ਜੋ ਹੈ ਪੋਲੀਥੀਨ ਲਿਆ ਕੇ ਦਊਂਗਾ, ਉਹਦੇ ਨਾਲ ਜੋ ਹੈ ਤੁਹਾਡੀ ਜੋ ਵੀ ਸਮੱਗਰੀ ਹੈ ਖਾਣ ਦੀ ਔਰ ਪਹਿਨਣੇ ਦੀ, ਕੱਪੜਾ ਜਿਹੜਾ ਉਹ ਤੁਹਾਡਾ ਜੋ ਹੈ ਸਾਰਾ ਬਚਿਆ ਰਹੂਗਾ। ਕੁਛ ਮੈਂ ਵੰਡ ਚੁੱਕਾ ਤੇ ਕੁਛ ਸਾਨੂੰ ਇੱਕ ਬੰਡਲ ਸਾਡਾ ਗਲਤ ਆ ਗਿਆ, ਉਹ ਮੈਂ ਦੁਬਾਰਾ ਹੁਣ ਬੰਡਲ ਲੈਣ ਵਾਸਤੇ ਚੱਲਿਆ। ਕੁਛ ਘਰ ਰਹਿ ਗਏ ਆ ਜਿਨ੍ਹਾਂ ਨੂੰ ਮੈਂ ਹੁਣ ਆ ਕੇ ਦੁਬਾਰਾ ਫਿਰ ਦੁਬਾਰਾ ਪੋਲੀਥੀਨ ਵੰਡੂਗਾ, ਜਿੰਨੇ ਜਿੰਨੇ ਵੀ ਖਾਨੇ ਹੈਗੇ ਉਸ ਹਿਸਾਬ ਦੇ ਨਾਲ।
ਹੁਣ ਜਿੱਦਾਂ ਲੋਕਾਂ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਬਾਰਿਸ਼ ਦੇ ਵਿੱਚ, ਇੱਥੇ ਹਲਕੇ ਦੇ ਇੱਕ ਮੰਤਰੀ ਵੀ ਹੈ ਤੇ ਐਮਐਲਏ ਸਾਹਿਬ ਵੀ ਹੈ, ਉਹਨਾਂ ਵੱਲੋਂ ਕੋਈ ਵਿਜ਼ਿਟ ਕੀਤਾ ਗਿਆ?
ਨਹੀਂ, ਐਮਐਲਏ ਸਾਹਿਬ ਹੁਣ ਦੇਖੋ, ਸਾਡੇ ਰਵਜੋਤ ਸਾਹਿਬ ਜਿਹੜੇ ਹੈਗੇ ਆ ਮੰਤਰੀ ਆ, ਉਹਨਾਂ ਦੇ ਉੱਤੇ ਬਹੁਤ ਬੋਝ ਆ। ਜਿੱਦਾਂ ਹੁਣ ਸਾਡੇ ਨੇੜੇ ਮੰਡਿਆਲੀ ਕਾਂਡ ਹੋ ਗਿਆ ਸੀ, ਉਹਨੇ ਉੱਥੇ ਵੀ ਆ ਕੇ ਕਾਫੀ ਉਹਨੇ ਯੋਗਦਾਨ ਪਾਇਆ। ਪਰ ਹੁਣ ਇੱਦਾਂ ਦੀਆਂ ਆਫਤਾਂ ਦੇ ਵਿੱਚ 100 ਪਿੰਡ ਜਿਹੜਾ ਸਾਡਾ ਤਕਰੀਬਨ ਖਬਰਾਂ ਦੇ ਵਿੱਚ ਚੱਲ ਰਿਹਾ ਕਿ ਬਾੜ੍ਹ ਦੇ ਵਿੱਚ ਘਿਰਿਆ ਹੋਇਆ ਹੈ, ਤੇ ਉੱਧਰ ਵੀ ਉਹ ਬਿਜੀ ਆ। ਸਾਡੇ ਇਲਾਕੇ ਦੇ ਵਿੱਚ ਹਾਲੇ ਇੰਨਾ ਬਾੜ੍ਹ ਨਹੀਂ ਆਇਆ, ਘਰਾਂ ਦੇ ਵਿੱਚ ਪਾਣੀ ਨਹੀਂ ਪਿਆ। ਇਸ ਕਰਕੇ ਮੈਂ ਜਿੱਦਾਂ ਉਹਨਾਂ ਨੂੰ ਇਹ ਲੱਗਿਆ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਹੈ, ਮੰਤਰੀ ਸਾਹਿਬ ਸਾਡੇ ਇੱਥੇ ਵੀ ਪਹੁੰਚਣਗੇ, ਸਾਡੀ ਮਦਦ ਕਰਨਗੇ, ਕੋਈ ਏਡੀ ਗੱਲ ਨਹੀਂ ਹੈ।
ਸਰਪੰਚ ਸਾਹਿਬ, ਇਹ ਵੀ ਪਤਾ ਲੱਗਾ ਤੁਸੀਂ ਹੜ੍ਹ ਪੀੜਤਾਂ ਲਈ ਕੋਈ ਸਮਾਨ ਵੀ ਦੇਣ ਜਾ ਰਹੇ ਹੋ?
ਸਾਡੇ ਸਾਰੇ ਦੇ ਸਹਿਯੋਗ ਦੇ ਨਾਲ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸਾਡੇ ਬੱਚੇ, ਸਾਡੇ ਭਰਾ, ਸਾਡੀਆਂ ਭੈਣਾਂ ਜਿਹੜੀਆਂ ਕਿ ਸਾਨੂੰ ਵਿਦੇਸ਼ 'ਚੋਂ ਮਦਦ ਕਰ ਰਹੇ ਆ ਕਿ ਜੋ ਵੀ ਹੜ੍ਹ ਪੀੜਤਾਂ ਵਾਸਤੇ ਸਾਡੇ ਲਾਇਕ ਸਹਾਇਤਾ ਹੈਗੀ ਸਾਨੂੰ ਦੱਸੋ। ਤਕਰੀਬਨ ਸਾਨੂੰ 2 ਕੁ ਲੱਖ, 2 ਕੁ ਲੱਖ ਦੇ ਕਰੀਬ ਦੇ ਵਿੱਚ ਸਾਡੇ ਕੋਲ ਜੋ ਹੈ ਪੈਸਾ ਹੋ ਗਿਆ ਹੈ। ਅਸੀਂ ਦੋ ਤੂੜੀ ਦੀਆਂ ਟਰਾਲੀਆਂ, ਇੱਕ ਹਰੇ ਚਾਰੇ ਦੀ ਅਤੇ ਜੋ ਜ਼ਰੂਰੀ ਰਸਦਾਂ ਲੈ ਕੇ ਬਾਬਾ ਦੀਪ ਸਿੰਘ ਜੋ ਹੈ ਉਸ ਫਾਊਂਡੇਸ਼ਨ ਨੂੰ ਅਸੀਂ ਭੇਜ ਰਹੇ ਹਾਂ ਕਿ 5 ਤਰੀਕ ਨੂੰ ਸਾਨੂੰ ਟਾਈਮ ਦਿੱਤਾ ਹੈਗਾ ਕਿ ਉਦੋਂ ਨੂੰ ਆਇਓ। ਉਸ ਦਿਨ ਅਸੀਂ ਜਾ ਕੇ ਪਹੁੰਚ ਰਹੇ। ਨਾਲ ਸਾਡੇ ਇਹ ਲੜਕਾ ਕਿਰਨਦੀਪ ਸਿੰਘ ਆ, ਇਹਦੇ ਕੋਲ ਅਸੀਂ ਸਾਰਾ ਹਿਸਾਬ ਕਿਤਾਬ ਰੱਖਿਆ। ਇਹ ਸਾਡੇ ਪਹਿਲੇ ਸਰਪੰਚ ਵੀ ਹੈ ਤੇ ਮੈਂ ਚਾਹੁੰਦਾ ਕਿ ਪਰਮਾਤਮਾ ਸਾਡੀ ਇੱਦਾਂ ਸਤ ਸੰਤੋਖ ਬਣਾਈ ਰੱਖੇ, ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ, ਪਿੰਡ ਦੀ ਸੇਵਾ ਕਰਦੇ ਰਹੀਏ।